ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਚਾਹੇ ਇਸ ਨੂੰ ਬਾਰਡਰ ਦੇ ਤੌਰ ਤੇ ਜਿਹੜਾ ਤੁਸੀਂ ਬਣਾ ਸਕਦੇ ਆ ਤੇ ਚਾਹੇ ਪੂਰੇ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਆ, ਠੀਕ ਹੈ। ਬਾਰਡਰ ਦੇ ਤੌਰ ਤੇ ਇਹਨੂੰ ਬਣਾਓਗੇ ਤਾਂ ਦੇਖੋ ਬਹੁਤ ਹੀ ਸੋਹਣਾ ਬਾਰਡਰ ਡਿਜ਼ਾਈਨ ਬਣ ਕੇ ਆਉਂਦਾ, ਠੀਕ ਹੈ। ਇਸ ਤਰ੍ਹਾਂ ਦੇਖੋ, ਜੇਕਰ ਤੁਸੀਂ ਸਵੈਟਰ ਬਣਾ ਰਹੇ ਆ ਜਾਂ ਜੈਕਟ ਬਣਾ ਰਹੇ ਆ ਤਾਂ ਇਸ ਤਰ੍ਹਾਂ ਨੀਚੇ ਤੁਸੀਂ ਬਾਰਡਰ ਬਣਾ ਸਕਦੇ ਆ। ਸਿਰਫ ਦੋ ਦੋ ਕੁੰਡਿਆਂ ਤੇ ਆਪਣਾ ਇਹ ਡਿਜ਼ਾਈਨ ਬਣਦਾ ਤੇ ਦੋ ਸਲਾਈਆਂ ਦਾ ਡਿਜ਼ਾਈਨ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਕੁੰਡੇ ਪਾਉਣ ਤੋਂ ਬਾਅਦ ਰਾਈਟ ਸਾਈਡ ਤੋਂ ਪਹਿਲੀ ਸਿਲਾਈ ਆਪਣੀ ਸ਼ੁਰੂ ਹੋਊਗੀ, ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਦਾ ਜਾਊਗਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਪਹਿਲੀ ਸਿਲਾਈ ਰਾਈਟ ਸਾਈਡ ਤੋਂ, ਪਹਿਲਾ ਕੁੰਡਾ ਆਪਾਂ ਦੇਖੋ ਉਲਟਾ ਬਣਾਵਾਂਗੇ, ਥ੍ਰੈਡ ਕਰਾਂਗੇ ਪਿੱਛੇ, ਦੂਸਰਾ ਕੁੰਡਾ ਬਣਾਵਾਂਗੇ ਸਿੱਧਾ, ਠੀਕ ਹੈ। ਮੰਨ ਲਓ ਇਹ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਮੈਂ ਇਹਨਾਂ ਡਿਜ਼ਾਈਨ ਬਣਾਇਆ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਇਹ ਪਹਿਲੀ ਸਿਲਾਈ ਆਪਾਂ ਸ਼ੁਰੂ ਕਰਨੀ ਹੈ। ਇੱਕ ਕੁੰਡਾ ਉਲਟਾ, ਇੱਕ ਸਿੱਧਾ, ਫਿਰ ਇੱਕ ਕੁੰਡਾ ਉਲਟਾ, ਇੱਕ ਸਿੱਧਾ। ਇਸੇ ਤਰ੍ਹਾਂ ਸਾਰੀ ਸਿਲਾਈ ਕੰਪਲੀਟ ਕਰਨੀ ਹੈ। ਦੋ ਦੋ ਕੁੰਡੇ ਆਪਣੀ ਬਣਦੇ ਜਾਂਦੇ, ਇੱਕ ਉਲਟਾ ਇੱਕ ਸਿੱਧਾ, ਇੱਕ ਉਲਟਾ ਇੱਕ ਸਿੱਧਾ, ਇੱਕ ਉਲਟਾ ਇੱਕ ਸਿੱਧਾ। ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ। ਇੱਕ ਉਲਟਾ ਇੱਕ ਸਿੱਧਾ, ਇੱਕ ਉਲਟਾ ਇੱਕ ਸਿੱਧਾ, ਇੱਕ ਉਲਟਾ ਸਿੱਧਾ, ਉਲਟਾ ਸਿੱਧਾ। ਦੋ ਸਲਾਈਆਂ ਤਾਂ ਆਪਣੀਆਂ ਉਸੇ ਤਰ੍ਹਾਂ ਹੀ ਬਣਦੀਆਂ ਜਿਵੇਂ ਆਪਾਂ ਉਲਟੇ ਸਿੱਧੇ ਦਾ ਬਾਰਡਰ ਬਣਾਉਣੇ ਆ। ਇੱਕ ਉਲਟਾ ਇੱਕ ਸਿੱਧਾ, ਇੱਕ ਉਲਟਾ ਇੱਕ ਸਿੱਧਾ, ਠੀਕ ਹੈ। ਇੱਕ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਜਿਹੜਾ ਕੁੰਡਾ ਆਪਾਂ ਨੂੰ ਜਿਸ ਤਰ੍ਹਾਂ ਦਾ ਦਿਖਾਈ ਦੇਊਗਾ ਉਸੇ ਤਰ੍ਹਾਂ ਦਾ ਬਣਾਉਣਾ। ਜਿਹੜਾ ਉਧਰ ਉਲਟਾ ਇੱਧਰ ਸਿੱਧਾ, ਜਿਹੜਾ ਉਧਰ ਸਿੱਧਾ ਇੱਧਰ ਉਲਟਾ, ਠੀਕ ਹੈ। ਇਹ ਹੁਣ ਉਲਟਾ ਦਿਖਾਈ ਦੇ ਰਿਹਾ, ਉਧਰ ਸਿੱਧਾ ਉਲਟਾ, ਇਹ ਦੇਖੋ ਸਿੱਧਾ ਸਿੱਧਾ ਉਲਟਾ ਸਿੱਧਾ ਉਲਟਾ ਸਿੱਧਾ ਉਲਟਾ ਸਿੱਧਾ। ਸਾਰੀ ਸਿਲਾਈ ਦੂਸਰੀ ਸਿਲਾਈ ਹੈ ਰੋਂਗ ਸਾਈਡ ਤੋਂ। ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਉਸੇ ਤਰ੍ਹਾਂ ਆਪਾਂ ਬਣਾ ਲੈਣਾ।
ਦੇਖੋ, ਦੂਸਰੀ ਸਿਲਾਈ ਆਪਣੀ ਹੋ ਗਈ ਕੰਪਲੀਟ, ਠੀਕ ਹੈ। ਤੀਸਰੀ ਸਿਲਾਈ ਆ ਗਈ ਰਾਈਟ ਸਾਈਡ ਤੋਂ। ਰਾਈਟ ਸਾਈਡ ਤੋਂ ਜਿਹੜੀ ਤੀਸਰੀ ਸਿਲਾਈ ਬਣਾਉਣੀ ਹੈ, ਸਿਲਾਈ ਆਪਾਂ ਚੇਂਜ ਕਰਨੀ ਹੈ, ਠੀਕ ਹੈ। ਦੇਖੋ, ਜਿਹੜਾ ਕੁੰਡਾ ਉਲਟਾ ਇਹਦੇ ਉੱਪਰ ਆਪਾਂ ਸਿੱਧਾ ਬਣਾਉਣਾ, ਸਿੱਧੇ ਉੱਪਰ ਉਲਟਾ, ਠੀਕ ਹੈ। ਇਹੀ ਦੋ ਕੁੰਡਿਆਂ ਨੂੰ ਆਪਾਂ ਰਿਪੀਟ ਕਰਨਾ। ਦੇਖੋ, ਇਹ ਕੁੰਡਾ ਉਲਟਾ ਹੈ, ਇਹਦੇ ਉੱਪਰ ਬਣਾਵਾਂਗੇ ਸਿੱਧਾ, ਇਸ ਤਰ੍ਹਾਂ ਸਿੱਧੇ ਉੱਪਰ ਉਲਟਾ, ਉਲਟੇ ਉੱਪਰ ਸਿੱਧਾ, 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 ਸਿੱਧੇ ਉੱਪਰ ਉਲਟਾ, ਸਿੱਧੇ ਉੱਪਰ ਉਲਟਾ, ਉਲਟੇ ਉੱਪਰ ਸਿੱਧਾ, ਸਿੱਧੇ ਉੱਪਰ ਉਲਟਾ, ਉਲਟੇ ਉੱਪਰ ਸਿੱਧਾ, ਠੀਕ ਹੈ। ਤੀਸਰੀ ਸਿਲਾਈ ਆ, ਸਾਰੀ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਚੌਥੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਰੋਂਗ ਸਾਈਡ ਤੋਂ ਚੌਥੀ ਸਿਲਾਈ, ਜਿਹੜਾ ਕੁੰਡਾ ਆਪਾਂ ਨੂੰ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਉਸੇ ਤਰ੍ਹਾਂ ਬਣਾਉਣਾ। ਜਿਹੜਾ ਉਧਰ ਉਲਟਾ ਇੱਧਰ ਸਿੱਧਾ ਬਣੂਗਾ, ਜਿਹੜਾ ਉਧਰ ਸਿੱਧਾ ਇੱਧਰ ਉਲਟਾ ਬਣੂਗਾ, ਠੀਕ ਹੈ। ਤਾਂ ਪਹਿਲਾ ਕੁੰਡਾ ਆ ਗਿਆ ਸਿੱਧਾ, ਦੂਸਰਾ ਉਲਟਾ, ਸਿੱਧਾ ਉਲਟਾ, ਸਿੱਧਾ ਉਲਟਾ, ਸਿੱਧਾ ਉਲਟਾ, ਸਿੱਧਾ ਉਲਟਾ, ਸਿੱਧਾ ਉਲਟਾ, ਸਿੱਧਾ ਕੁੰਡਾ ਆ ਗਿਆ, ਫਿਰ ਉਲਟਾ, ਠੀਕ ਹੈ। ਚੌਥੀ ਸਿਲਾਈ ਆਪਣੀ ਦੂਸਰੀ ਸਿਲਾਈ ਦੀ ਤਰ੍ਹਾਂ ਬਣਦੀ ਹੈ। ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ। ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤੇ ਕਿਸੇ ਵੀ ਪ੍ਰੋਜੈਕਟ ਤੇ ਜਾਂ ਬਾਰਡਰ ਦੇ ਤੌਰ ਤੇ ਇਹਨੂੰ ਬਣਾ ਸਕਦੇ ਹਾਂ।
ਬਹੁਤ ਹੀ ਈਜ਼ੀ ਡਿਜ਼ਾਈਨ। ਲਓ ਜੀ, ਚਾਰ ਸਲਾਈਆਂ ਹੋ ਗਈਆਂ ਕੰਪਲੀਟ। ਜਦੋਂ ਦੁਬਾਰਾ ਆਪਾਂ ਡਿਜ਼ਾਈਨ ਸ਼ੁਰੂ ਕਰਨਾ ਤਾਂ ਦੇਖੋ ਉਸੇ ਤਰ੍ਹਾਂ ਸ਼ੁਰੂ ਕਰਾਂਗੇ, ਅੱਗੇ ਡਿਜ਼ਾਈਨ ਆਪਣੇ ਆਪ ਸ਼ੁਰੂ ਹੁੰਦਾ ਜਾਊਗਾ, ਠੀਕ ਹੈ, ਕਿਉਂਕਿ ਸਿੱਧੇ ਉੱਪਰ ਉਲਟਾ, ਉਲਟੇ ਉੱਪਰ ਸਿੱਧਾ, ਸਿੱਧੇ ਉੱਪਰ ਉਲਟਾ, ਉਲਟੇ ਉੱਪਰ ਸਿੱਧਾ, ਠੀਕ ਹੈ। ਦੂਸਰੀ ਸਿਲਾਈ ਆਪਣੀ ਇਸ ਤਰ੍ਹਾਂ ਸ਼ੁਰੂ ਹੋ ਗਈ, ਜਿਸ ਤਰ੍ਹਾਂ ਦਾ ਕੁੰਡਾ ਦਿਖਾਈ ਦੇਊਗਾ ਉਸੇ ਤਰ੍ਹਾਂ ਬਣਾਉਣਾ, ਠੀਕ ਹੈ। ਤੀਸਰੀ ਸਿਲਾਈ ਫੇਰ ਆਪਾਂ ਉਸੇ ਤਰ੍ਹਾਂ ਬਣਾਵਾਂਗੇ, ਉਲਟੇ ਉੱਪਰ ਸਿੱਧਾ, ਸਿੱਧੇ ਉੱਪਰ ਉਲਟਾ। ਚੌਥੀ ਸਿਲਾਈ ਜਿਹੜਾ ਕੁੰਡਾ ਜਿਸ ਤਰ੍ਹਾਂ ਦਿਖਾਈ ਦੇਊਗਾ, ਠੀਕ ਹੈ। ਤਾਂ ਇਹੀ ਆਪਣਾ ਡਿਜ਼ਾਈਨ ਸੀ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਮੇਰਾ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜੇਕਰ ਹੋਰ ਵੀ ਬਹੁਤ ਹੀ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣਾ ਚਾਹੁੰਦੇ ਆ ਤਾਂ ਮੇਰੇ ਚੈਨਲ ਤੇ ਜਾ ਕੇ ਤੁਸੀਂ ਵੇਖ ਸਕਦੇ ਹੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।